ਭਾਈ ਰਾਜੋਆਣਾ ਦੇ ਮਸਲੇ ਦੇ ਵਿੱਚ ਕੇਂਦਰ ਸਰਕਾਰ ਚੁੱਪ ਧਾਰੀ ਬੈਠੀ ਆ ਔਰ ਉਹਨਾਂ ਨੂੰ ਇਸ ਬੜੀ ਨਾ ਮੈਂ ਕਹਿ ਸਕਦਾ ਬੜੀ ਨਾਜ਼ੁਕ ਗੱਲ, ਚਿੰਤਾਜਨਕ ਗੱਲ ਔਰ ਇੱਕ ਜਜ਼ਬਾਤੀ ਗੱਲ ਹੈ। ਇਹਦੇ ਨਾਲ ਸਾਰੇ ਪੰਥ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਅਤੇ ਸਰਕਾਰ ਜਿਹੜੀ ਹੈ ਉਹਨੂੰ ਪਹਿਲ ਕਦਮੀ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ ਚਾਹੀਦਾ। ਹੁਣ ਤਾਂ ਮੇਰਾ ਖਿਆਲ ਆ ਜਿਹੜੇ ਰਵਨੀਤ ਬਿੱਟੂ ਹੋਰਾਂ ਨੇ ਵੀ, ਜਿਹੜੇ ਪਹਿਲਾਂ ਵਿਰੋਧ ਕਰ ਰਹੇ ਸੀ ਇਸ ਗੱਲ ਦਾ, ਉਹਨਾਂ ਨੇ ਵੀ ਇਸ ਗੱਲ ਤੋਂ ਕਹਿ ਤਾ, ਭਾਵੇਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੱਡੇ ਹਿੱਸੇ ਨੇ ਪਹਿਲਾਂ ਹੀ ਕਹਿ ਤਾ ਸੀ ਅਤੇ ਹੁਣ ਜੇ ਕੋਈ ਰਹਿ ਗਏ ਸੀ ਉਹ ਵੀ ਕਹਿਣ ਲੱਗ ਗਏ ਵੀ ਜੇ ਤਬਦੀਲ ਹੋ ਜੇ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਅਤੇ ਹੁਣ ਮੇਰਾ ਖਿਆਲ ਆ ਕੇਂਦਰ ਸਰਕਾਰ ਨੂੰ ਜਲਦੀ ਫੈਸਲਾ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ 'ਚ ਤਬਦੀਲ ਕਰਨਾ ਚਾਹੀਦਾ। ਭਾਈ ਰਾਜੋਆਣਾ ਦੇ ਮਸਲੇ ਦੇ ਵਿੱਚ ਕੇਂਦਰ ਸਰਕਾਰ ਚੁੱਪ ਧਾਰੀ ਬੈਠੀ ਆ ਔਰ ਉਹਨਾਂ ਨੂੰ ਇਸ ਬੜੀ ਨਾ ਮੈਂ ਕਹਿ ਸਕਦਾ ਬੜੀ ਨਾਜ਼ੁਕ ਗੱਲ, ਚਿੰਤਾਜਨਕ ਗੱਲ ਔਰ ਇੱਕ ਜਜ਼ਬਾਤੀ ਗੱਲ ਹੈ। ਇਹਦੇ ਨਾਲ ਸਾਰੇ ਪੰਥ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਅਤੇ ਸਰਕਾਰ ਜਿਹੜੀ ਹੈ ਉਹਨੂੰ ਪਹਿਲ ਕਦਮੀ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ ਚਾਹੀਦਾ। ਹੁਣ ਤਾਂ ਮੇਰਾ ਖਿਆਲ ਆ ਜਿਹੜੇ ਰਵਨੀਤ ਬਿੱਟੂ ਹੋਰਾਂ ਨੇ ਵੀ, ਜਿਹੜੇ ਪਹਿਲਾਂ ਵਿਰੋਧ ਕਰ ਰਹੇ ਸੀ ਇਸ ਗੱਲ ਦਾ, ਉਹਨਾਂ ਨੇ ਵੀ ਇਸ ਗੱਲ ਤੋਂ ਕਹਿ ਤਾ, ਭਾਵੇਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੱਡੇ ਹਿੱਸੇ ਨੇ ਪਹਿਲਾਂ ਹੀ ਕਹਿ ਤਾ ਸੀ ਅਤੇ ਹੁਣ ਜੇ ਕੋਈ ਰਹਿ ਗਏ ਸੀ ਉਹ ਵੀ ਕਹਿਣ ਲੱਗ ਗਏ ਵੀ ਜੇ ਤਬਦੀਲ ਹੋ ਜੇ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਅਤੇ ਹੁਣ ਮੇਰਾ ਖਿਆਲ ਆ ਕੇਂਦਰ ਸਰਕਾਰ ਨੂੰ ਜਲਦੀ ਫੈਸਲਾ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ 'ਚ ਤਬਦੀਲ ਕਰਨਾ ਚਾਹੀਦਾ।